ਫੈਂਡਰਜ਼ ਬੋਵਾਲ ਦੇ ਵਿੱਚ ਬੂਟੇ ਲਗਾਉਣ ਦਾ ਕੰਮ ਚੱਲਦਾ ਇਹਦੇ ਨਾਲ ਨਾਲ ਇੱਕ ਹੋਰ ਵੀ ਜਾਣਕਾਰੀ ਦਵਾਂਗੇ ਕਿ ਆਹ ਦਰਖਤ ਅੱਜ ਤੋਂ 2 ਸਾਲ ਅੱਗ ਦੀ ਲਪੇਟ ਦੇ ਵਿੱਚ ਆਇਆ ਸੀਗਾ ਪਰ ਦੇਖਿਓ ਕਿ ਇਹ ਦਰਖਤ ਦੇਖੋ ਹੌਲੀ-ਹੌਲੀ ਹਰਾ ਹੋ ਰਿਹਾ ਕਿਉਂਕਿ 2 ਸਾਲ ਪਿਛਾਂ ਪੈ ਗਿਆ ਇਹਦਾ ਜਿਹੜਾ ਕਦ ਕਾਠ ਪਦਣਾ ਸੀ ਨਾ ਉੱਪਰ ਬਿਲਕੁਲ ਜਿਹੜੀ ਆ ਉਹਦੇ ਹਜੇ ਵੀ ਅੱਗ ਦੀ ਲਪੇਟ ਦੇ ਵਿੱਚ ਪਿਛਲੇ ਆ ਸਾਲਾਂ ਚ ਤਕਰੀਬਨ ਅਜ ਦੂਸਰਾ ਸਾਲ ਹੈ ਤੇ ਅੱਗ ਲਗਾਉਣ ਦੇ ਨਾਲ ਕਾਫੀ بڑے ਨੁਕਸਾਨ ਹੁੰਦੇ ਆ ਬੂਟੇ ਲਗਾਉਣ ਦਾ ਜਿਹੜਾ ਕੰਮ ਹੈ ਉਹ ਜੱਗੋਬਾਲ ਦੇ ਵਿੱਚ ਚੱਲਦਾ ਨਜ਼ਰ ਆਂਦਾ ਹੋਵੇਗਾ ਬਕਾਇਦਾ ਜਿਹੜੇ ਖੱਡੇ ਹੈਗੇ ਆ ਉਹ ਪਟਕੇ ਮਨਰੇਗਾ ਦੇ ਵੱਲੋਂ ਸਮੇਂ-ਸਮੇਂ ਤੇ ਬੂਟੇ ਲਗਾਏ ਜਾਂਦੇ ਨੇ ਬੂਟਿਆਂ ਨੂੰ ਲਗਾਉਣ ਤੋਂ ਉਪਰੰਤ ਬਚਾਉਣਾ ਜਿਹੜਾ ਹੈਗਾ ਆ ਉਹ ਸਾਰ ਇੱਕ ਦਾ ਫਰਜ਼ ਬਣਦਾ ਜਿਹੜਾ ਕਿਸਾਨ ਭਾਈਚਾਰਾ ਹੈਗਾ ਉਹਦੀ ਬਹੁਤ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਆ ਤੇ ਬਹੁਤ ਹੀ ਸ਼ਾਨਦਾਰ ਬੂਟੇ ਨੇ ਸਰਕਾਰ ਸਮੇਂ-ਸਮੇਂ ਤੇ ਬੂਟੇ ਲਗਾਉਣ ਦਾ ਜਿਹੜਾ ਕੰਮ ਆ ਉਹ ਮਨਰੇਗਾ ਦੇ ਵਿੱਚ ਕਰਦੀ ਆ डीसी ਸਹਿਵਾਨ ਦੇ ਵੱਲੋਂ ਵੀ ਬਹੁਤ ਵੱਡੇ ਉਦੇਸ਼ ਨੇ ਕਿ ਹਰ ਪਿੰਡ ਦੇ ਵਿੱਚ ਬੱਦ ਬੱਦ ਪੌਦੇ ਲਗਾਏ ਜਾਣ ਇਸ ਸਾਈਡ ਵੀ ਦੇਖੀ ਇੱਧਰ ਵੀ ਜਿਹੜਾ ਪੌਦੇ ਆਂਦਾ ਕੰਮ ਹੈ ਉਹ ਲਗਾ ਦਿੱਤਾ ਗਿਆ ਮਨਰੇਗਾ ਵਰਕ ਸਮੇਂ-ਸਮੇਂ ਤੇ ਕਿਉਂਕਿ ਬੂਟੇ ਪਹਿਲੇ ਸਮੇਂ ਦੇ ਦੌਰਾਨ ਵੀ ਇਹ ਸਾਰੀ ਸਾਈਡ ਤੇ ਲਾਏ ਗਏ ਸੇ ਪਰ ਜਿੱਥੇ ਮਰ ਗਏ ਬੂਟੇ ਨਹੀਂ ਹੋ ਪਏ ਉਦੇ ਨਾਲ ਦਾ ਦੇਖਿਏ ਬੂਟਾ ਕਿੰਨਾ ਜ਼ਬਰਦਸਤ ਤੇ ਕਾਫੀ ਵੱਡਾ ਵੀ ਹੋ ਗਿਆ ਪਰ ਇਹ ਜਿਹੜੇ ਬੂਟੇ ਹੈਗੇ ਆ ਉਹ ਅੱਜ ਫੇਰ ਦੁਬਾਰਾ ਲਗਾਉਣ ਦਾ ਅਵਿਆਸ ਕੀਤਾ ਗਿਆ ਹੈਗਾ ਫੇਰ ਦੁਬਾਰਾ ਲਗਾਏ ਗਏ ਆ ਕਿਸਾਨਾਂ ਦਾ ਫਰਜ਼ ਬਣਦਾ ਇਹਨਾਂ ਨੂੰ ਬਚਾਣਾ ਕਿਉਂਕਿ ਬੂਟੇ ਅੱਗ ਦੀ ਲਪੇਟ ਦੇ ਵਿੱਚ ਜਦੋਂ-ਜਦੋਂ ਆਂਦੇ ਨੇ ਉਦੋਂ ਬਹੁਤ ਵੱਡਾ ਨੁਕਸਾਨ ਹੋ ਜਾਂਦਾ ਇਹਨਾਂ ਬੂਟਿਆਂ ਨੂੰ ਬਹੁਤ ਬੜੀ ਜਿਹੜੇ ਪਸ਼ੂ ਹੈ ਸਾਡਾ ਗੁੱਜਰ ਭਾਈਚਾਰਾ ਹੈਗਾ ਉਹਨਾਂ ਦੇ ਉਹ ਜਦੋਂ ਜਾਂਦੇ ਨੇ ਉਹ ਵੀ ਖਪਟ ਦਿੰਦੇ ਨੇ ਖਾ ਜਾਂਦੇ ਨੇ ਪਸ਼ੂ ਵੀ ਤੇ ਕੁਝ ਬੂਟੇ ਅੱਗ ਦੀ ਲਪੇਟ ਦੇ ਵਿੱਚ ਵੀ ਆ ਜਾਂਦੇ ਨੇ ਬੂਟਿਆਂ ਨੂੰ ਬਚਾਉਣਾ ਸਾਰਿਆਂ ਦਾ ਨੈਤਿਕ ਫਰਜ਼ ਬਣਦਾ ਕਿ ਜੇ ਪੌਦੇ ਹੋਣਗੇ ਤੇ ਜਿਹੜੀ ਗਰਮੀ ਹੈਗੀ ਆ ਆਟੋਮੈਟਿਕ ਘਟ ਜਾਏਗੀ ਬਾਕਾਇਦਾ ਕਾਫੀ ਪੌਦੇ ਜਿਹੜੇ ਹੈਗੇ ਆ ਉਹ ਲਗਾਏ ਗਏ ਨੇ ਕਿਉਂਕਿ ਪੌਦਿਆਂ ਦਾ ਕੰਮ ਸਮੇਂ-ਸਮੇਂ ਤੇ ਇਹ ਚੱਲਦਾ ਰਹੇ ਕਿਉਂਕਿ ਜਿਹੜੀ ਇਹ ਦਿਨ ਔਰ ਬਰਸਾਤ ਦੇ ਆਉਣ ਵਾਲੀ ਹੈਗੀ ਆ ਇਨਾ ਦਿਨਾਂ ਤੋਂ ਪਹਿਲਾਂ ਪਹਿਲਾਂ ਜਿਹੜੇ ਪੌਦੇ ਆ ਲਗਾ ਦਿੱਤੇ ਜਾਣਗੇ ਤੇ ਇਹ ਆਸ ਕੀਤੀ ਜਾ ਸਕਦੀ ਹੈ ਕਿ ਆਉਣ ਵਾਲੇ ਸਮੇਂ ਦੇ ਦੌਰਾਨ ਬਹੁਤ ਹੀ ਵੱਡਾ ਜਿਹੜਾ ਹੈਗਾ ਆ ਇਹ ਇਹਨਾਂ ਦਾ ਫਾਇਦਾ ਹੋਵੇਗਾ ਸਮੇਂ ਸਮੇਂ ਦੇ ਦੌਰਾਨ ਕਾਫੀ ਪੌਦੇ ਜਿਹੜੇ ਹੈਗੇ ਆ ਉਹ ਲਗਾਏ ਜਾਂਦੇ ਆ ਸਮੇਂ ਦੀਆਂ ਸਰਕਾਰਾਂ ਕਾਫੀ ਵੱਡੇ ਪੱਧਰ ਦੇ ਉੱਪਰ ਆਪਣਾ ਸਮਾ ਜਿਹੜਾ ਹੈਗਾ ਉਹ ਪੌਦਿਆਂ ਦੇ ਵਾਲੇ ਤੇ ਰਹੀਆਂ ਇਹਦੇ ਨਾਲ ਇੱਕ ਅਗਲੇ ਸਮੇਂ ਦੀ ਗੱਲ ਕਰਾਂਗੇ ਕਿ ਤਨਤਨ ਸਹਿਬ ਸ੍ਰੀ ਗੁਰੂ ਗੁਰੂ ਨਾਨਕ ਮਹਾਰਾਜ ਦੇ 550ਵੇਂ ਜੀ ਪ੍ਰਕਾਸ਼ਪੁਰਬ ਦੇ ਉੱਪਰ ਜਿਹੜੇ ਪੌਦੇ ਲਗਾਏ ਗਏ ਸੇ ਪਿੰਡ ਜੱਬੋਵਾਲ ਦੀ ਪੰਚਾਇਤ ਦੇ ਵੱਲੋਂ ਅੱਜ ਜੋ ਦੇਖੇ ਕਿ ਪੌਦੇ ਬਹੁਤ ਵੱਡੇ ਦਰਖਤ ਬਣ ਚੁੱਕੇ ਨੇ ਪੌਦਿਆਂ ਨੇ ਇਨ ਦਰਖਤ ਦਾ ਰੂਪ ਧਾਰਨ ਕੀਤਾ ਦੇਖੇ ਵੀ ਕਿੰਨੇ ਜ਼ਬਰਦਸਤ ਬਣ ਚੁੱਕੇ ਨੇ ਇਹ ਕਾਫੀ ਲੰਬਾ ਜਿਹੜਾ ਪਿੰਡਾ ਹੈਗਾ ਆ ਬਣ ਜਾਂਦਾ ਤੇ ਕਰੀਬ ਨੇ ਜਿੱਥੇ ਜੱਗੋ ਵਾਲਦੀ ਹੱਦ ਜਿਹੜੀ ਹੈਗੀ ਹੈ ਉਹ ਜਾਂਦੀ ਹੈਗੀ ਆ ਉਸ ਹੱਦ ਤੱਕ ਇਹਨਾਂ ਪੌਦਿਆਂ ਨੂੰ ਲਗਾਇਆ ਗਿਆ ਸੀਗਾ ਅੱਜ ਦੇਖੇ ਕਿ ਇਹ ਜਿਹੜੇ ਪੌਦੇ ਆ ਬਹੁਤ ਹੀ ਵਧੀਆ ਐ ਬਣ ਚੁੱਕੇ ਆ ਇਹਨਾਂ ਪੌਦਿਆਂ ਦੇ ਸਦਕਾ ਕਾਫੀ ਵਧੀਆ ਮੌਸਮ ਤੇ ਦੇਖੋ ਕਿੰਨੀ ਜ਼ਬਰਦਸਤ ਤੇ ਠੰਡ ਜਿਹੜੀ ਹਵਾ ਹੈਗੀ ਆ ਉਹ ਚੱਲਦੀ ਵੀਡੀਓ ਦੇ ਵਿੱਚ ਨਜ਼ਰ ਆਂਦੀ ਹੋਵੇਗੀ ਝੁੱਪ ਦੀ ਤੋਂ ਬਹੁਤ ਵੱਡਾ ਸਹਾਰਾ ਜਿਹੜਾ ਹੈਗਾ ਆ ਝੁੱਪ ਤੋਂ ਬਚਣ ਦੇ ਲਈ ਇਹ ਪੌਦੇ ਹੀ ਹੋਇਆ ਕਰਦੇ ਨੇ ਇਹਨਾਂ ਬੂਟਿਆਂ ਨੂੰ ਵੀ ਬਹੁਤ ਜ਼ਿਆਦਾ ਸਖਤੀ ਕਰਕੇ ਬਚਾਇਆ ਗਿਆ ਸੀਗਾ ਅਕਸਰ ਹੀ ਅਖਬਾਰਾਂ ਦੇ ਵਿੱਚ ਖਬਰਾਂ ਲੱਗਦੀਆਂ ਖਬਰਾਂ ਦਾ ਪ੍ਰਭਾਵ ਇੰਨਾ ਕ ਹੁੰਦਾ ਕਿ ਇਹ ਜ਼ਿੰਮੇਵਾਰੀ ਪੈਂਦੀ ਆ ਪ੍ਰਸ਼ਾਸਨ ਦੇ ਵੀ ਕਿ ਲੋਕਾਂ ਦੀ ਵੀ ਕਿ ਜੇ ਪੌਦਿਆਂ ਨਾਲ ਛੇੜਛਾੜ ਕਰਾਂਗੇ ਬਹੁਤ ਵੱਡਾ ਜਿਹੜਾ ਨੁਕਸਾਨ ਹੈਗਾ ਵਾ ਉਹ ਹੋ ਜਾਵੇਗਾ ਪੌਦਿਆਂ ਨੂੰ ਬਚਾਉਣ ਦੇ ਲਈ ਸਾਰਿਆਂ ਦੇ ਫਰਜ਼ ਬਣਦੇ ਨੇ ਇਹ ਜੱਬੋਵਾਲ ਦੀ ਪੰਚਾਇਤ ਦੇ ਵੱਲੋਂ ਪੌਦੇ ਲਗਾਏ ਗਏ ਸੀ ਇਹ ਪੌਦੇ ਦੇਖੇ ਕਿ ਬਹੁਤ ਵੱਡਾ ਜਿਹੜਾ ਹੈਗਾ ਰੂਪ ਤਾਰਨ ਕਰ ਚੁੱਕੇ ਨੇ ਬਹੁਤ ਹੀ ਵੱਡੇ ਐ ਪੱਧਰ ਦੇ ਉੱਪਰ ਇਹ ਪੌਦੇ ਵੱਡੇ ਵੀ ਬਣ ਗਏ ਨੇ ਹਵਾ ਹਾਰੇ ਵੀ ਦੇਣ ਦੇ ਲਈ ਹੀ ਤਿਆਰ ਹੋ ਗਏ ਨੇ ਕਿਉਂਕਿ ਪੌਦਿਆਂ ਦੇ ਨਾਲ ਹੀ ਬਹੁਤ ਫਾਇਦੇ ਹੁੰਦੇ ਹੈਗੇ ਆ ਪੌਦਿਆਂ ਦੇ ਨਾਲ ਹੀ ਦੇਖਿਆ ਜਾਵੇ ਕਿ ਜਿਹੜਾ ਮੌਸਮ ਹੈਗਾ ਆ ਮੌਸਮ ਨੂੰ ਵੀ ਮਨੁੱਖਤਾ ਦੇ ਅਨੁਕੂਲ ਰੱਖਦੇ ਨੇ ਜਿਹੜੇ ਪੌਦੇ ਆ ਦਕਤਾਂ ਨੂੰ ਲਾਉਣ ਦੀਆਂ ਜਿਹੜੀਆਂ ਮਹਿਮਾ ਹੈਗੀਆਂ ਆ ਮਹਿਮ ਸਮੇਂ-ਸਮੇਂ ਤੋਂ ਸਰਕਾਰਾਂ ਦੇ ਵੱਲੋਂ ਹੈ ਚਲਾਈ ਜਾਂਦੀ ਹੈਗੀ ਹੈ ਪਰ ਬਹੁਤ ਜ਼ਰੂਰੀ ਇਹ ਇਹ ਦੇਖਣਾ ਤੇ ਬਹੁਤ ਵੱਡੀ ਮਨੁੱਖ ਦੀ ਜ਼ਿੰਮੇਵਾਰੀ ਬਣ ਜਾਂਦੀ ਹੈਗੀ ਇਹਨਾਂ ਦੀ ਸਾੰਭ ਸੰਭਾਲ ਕਰਨੀ ਕਿਉਂਕਿ ਜਿੱਥੇ ਅੱਗਾਂ ਨਹੀਂ ਲੱਗੀਆਂ तकरीबन ਉਹ ਪੌਦੇ ਜੱਗ ਚਾਹਰ ਹੈ ਕਿ ਉਹ ਵਧੀਆ ਦਿਖਵਾਲੇ ਬਣ ਗਏ ਨੇ ਸੁੰਦਰ ਬਣ ਗਏ ਨੇ ਇਹ ਰਸਤਾ ਪਿੰਡ ਜੱਬੋਵਾਲ ਤੋਂ ਕਾਮੇ ਦੀ ਵੱਲ ਨੂੰ ਜਾ ਰਿਹਾ ਹੈਗਾ ਇਸ ਰਸਤੇ ਦੇ ਵਿੱਚ ਜਿਹੜੇ ਪੌਦੇ ਹੈਗੇ ਆ ਕੋਈ ਟਾਈਮ ਸੀਗਾ ਕਿ ਉਸ ਸਮੇਂ ਦੇ ਦੌਰਾਨ ਲਗਾਏ ਗਏ ਸੀ ਗੁਰੂ ਨਾਨਕ ਮਹਾਰਾਜ ਜੀ ਦੇ 550ਵੇਂ ਪ੍ਰਕਾਸ਼ ਪੁਰਬ ਦੇ ਉੱਪਰ ਤਕਰੀਬਨ ਪੰਜਾਬ ਦੀਆਂ ਪੰਚਾਇਤਾਂ ਨੂੰ 550 50 ਬੂਟੇ ਦਿੱਤੇ ਗਏ ਸੀ ਇਹਦੇ ਨਾਲ ਨਾਲ ਐਨ ਆਰ ਆਈ ਭਰਾਵਾਂ ਨੇ ਕੋਈ 4 ਕੁ ਹਜ਼ਾਰ ਦੇ ਕਰੀਬ ਪੌਦਾ ਪਿੰਡ ਦੇ ਵਿੱਚ ਲਾਇਆ ਸੀਗਾ ਬਹੁਤ ਥਾਮਾਟੋ ਪੌਦੇ ਅੱਗ ਦੀ ਲਪੇਟ ਦੇ ਵਿੱਚ ਵੀ ਆਏ ਆ ਪੌਦਿਆਂ ਨੂੰ ਪਸ਼ੂਆਂ ਦੇ ਨਾਲ ਜਿਹੜਾ ਹੈਗਾ ਗੁੱਜਰ ਭਾਈਚਾਰਾ ਜਦੋਂ ਜਾਂਦਾ ਸੀਗਾ ਪਸ਼ੂ ਲੈ ਕੇ ਉਹ ਪਸ਼ੂ ਵੀ ਖਾ ਲੈਣ ਦੇ ਸੀਗੇ ਕਾਫੀ ਤਰ੍ਹਾਂ ਦੀਆਂ ਸਮੱਸਿਆਵਾਂ ਆਈਆਂ ਉਹਨਾਂ ਸਮੱਸਿਆਵਾਂ ਤੋਂ ਨਿਕਲ ਕੇ ਬਹੁਤ ਸਾਰੇ ਐਸੇ ਵੀ ਪੌਦੇ ਆ ਜਿਹੜੇ ਹੈਗੇ ਆ ਅੱਜ ਵੱਡੇ ਹੋਏ ਆ ਵੱਡੇ ਦਰਖਤ ਬਣੇ ਹੈਗੇ ਆ ਜੀਵਨ ਦੇ ਅੰਦਰ ਸਿੱਖਣਾ ਲੈਣੀ ਚਾਹੀਦੀ ਹੈਗੀ ਆ ਕਿ ਹਰ ਖੁਸ਼ੀ ਦੇ ਮੌਕੇ ਇੱਕ ਇੱਕ ਪੌਦਾ ਜੁੜਨ ਲਗਵਾਓ ਸਾਡਾ ਜਨਮ ਦਿਨ ਹੈਗਾ ਆ ਘਰ ਦੇ ਅੰਦਰ ਪੌਦਾ ਲਗਾਓ ਘਰ ਦੇ ਅੰਦਰ ਜਗ੍ਹਾ ਘੱਟ ਹੈ ਆਪਾਂ ਕਿਤੇ ਵੀ ਪੰਚਾਇਤ ਦੀ ਉਸ ਜਗ੍ਹਾ ਤੇ ਜਿੱਥੇ ਵਾਜਵ ਪੰਚਾਇਤਾਂ ਨੂੰ ਪੁੱਛ ਕੇ ਆਪਾਂ ਪੌਦੇ ਲਗਾ ਸਕਦੇ ਹਾਂ ਕਿਉਂਕਿ ਪੌਦਿਆਂ ਦੇ ਨਾਲ ਜਿਹੜਾ ਤਾਪਮਾਨ ਹੈਗਾ ਆ ਉਹ ਬਿਲਕੁਲ ਸਹੀ ਤੇ ਇਨਸਾਨ ਦੇ ਰਹਿਣ ਦੇ ਯੋਗ ਹੋ ਜਾਂਦਾ ਕਿਉਂਕਿ ਸਮੇਂ ਦੇ ਨਾਲ-ਨਾਲ ਬਹੁਤ ਜ਼ਰੂਰੀ ਹੈ ਜਦੋਂ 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 ਪੌਦੇ ਘਟਦੇ ਜਾਂਦੇ ਐ ਦਰਖਤਾਂ ਨੂੰ ਵੜ ਦਿੱਤਾ ਜਾਂਦਾ ਹੈਗਾ ਆ ਫਿਰ ਇਨਸਾਨ ਜਿਹੜਾ ਹੈਗਾ ਆ ਉਹਦੇ ਰਹਿਣ ਦੇ ਯੋਗ ਮਨੁੱਖਤਾ ਦੇ ਰਹਿਣ ਦੇ ਯੋਗ ਇਸ ਗਰਮੀ ਦੇ ਅੰਦਰ ਬਹੁਤ ਕਠਿਨ ਹੋ ਜਾਂਦਾ ਕਿਉਂਕਿ ਗਰਮੀ ਜ਼ਿਆਦਾ ਹੋਣ ਦੇ ਕਾਰਨ ਬੱਚੇ ਬਜ਼ੁਰਗ ਨੌਜਵਾਨ ਤਰਾਤਰ ਕਰਦੇ ਨੇ ਫਿਰ ਕੋਈ ਵੀ ਹੱਲ ਨਹੀਂ ਆਉਂਦਾ ਗਰਮੀ ਵਧਣ ਦੇ ਕਾਰਨ ਬਿਜਲੀ ਡ੍ਰੌਪ ਹੋ ਜਾਂਦੀ ਹੈਗੀ ਹੈ ਵੋਲਟੇਜ ਡ੍ਰੌਪ ਹੋ ਜਾਂਦੀ ਹੈਗੀ ਹੈ ਜਿਹਦੇ ਕਾਰਨ ਗ੍ਰੈਡ ਜਿਹੜੇ ਹੈਗੇ ਆ ਉਹਨਾਂ ਦੇ ਟਰਾਂਸਫਾਰਮਰ ਜਿਹੜੇ ਹੈਗੇ ਆ ਉਹ ਗਰਮ ਹੋ ਜਾਂਦੇ ਹੈਗੇ ਆ ਤੇ ਅਚਨਚੇਤ ਜਿਹੜੇ ਸਿਸਟਮ ਲੱਗੇ ਹੋਏ ਆ ਟ੍ਰਿਪਿੰਗ ਦੇ ਜਾਂਦੇ ਹੈਗੇ ਆ ਜਿਹਦੇ ਕਾਰਨ ਫਿਰ ਬਿਜਲੀ ਦੇ ਕੱਟ ਲੱਗ ਜਾਂਦੇ ਆ ਬਿਜਲੀ ਦੇ ਕੱਟ ਲੱਗਣ ਦੇ ਕਾਰਨ ਫਿਰ ਬੱਚਿਆਂ ਦਾ ਤੇ ਬਜ਼ੁਰਗਾਂ ਦਾ ਕਾਫੀ ਗਰਮੀ ਦੇ ਵਿੱਚ ਰਹਿਣਾ ਮੁਸ਼ਕਲ ਹੋ ਜਾਂਦਾ ਜੇ ਜ਼ਿਆਦਾ ਪਰਦੇ ਲਾਵਾਂਗੇ ਵਾਤਾਵਰਣ ਠੰਡਾ ਰਹੇਗਾ ਕਿਉਂਕਿ ਬਹੁਤ ਸਾਰੇ ਦੇਸ਼ਾਂ ਦੇ ਅੰਦਰ ਵੀ ਵੱਦੋ ਵੱਦ ਪੌਦੇ ਲਗਾਏ ਜਾਂਦੇ ਉਹਨਾਂ ਨੇ ਵੀ ਸਿੱਖ ਲਿਆ ਕਿ ਜਿਹੜੇ ਬੂਟੇ ਹੈਗੇ ਆ ਇਹ ਜ਼ਿੰਦਗੀ ਦੇ ਅੰਦਰ ਬਹੁਤ ਜ਼ਰੂਰੀ ਹੈ ਇੱਥੇ ਇੱਕ ਜੱਬੋਵਾਲ ਪਿੰਡ ਦੀ ਜਿਹੜੀ ਹੱਦ ਹੈਗੀ ਆ ਤਕਰੀਬਨ ਤਕਰੀਬਨ ਕਲੀਅਰ ਹੋ ਜਾਂਦੀ ਹੈਗੀ ਆ ਇਸ ਤੋਂ ਅੱਗੇ ਹੋਰ ਇਹ ਪਿੰਡਾਂ ਦਾ ਜਿਹੜਾ ਕੁਵਾਹਕ ਆ ਜਾਂ ਹੱਦਾਂ ਹੁੰਦੀਆਂ ਆ ਉਹ ਚੱਲ ਜਾਂਦੀਆਂ ਪਰ ਆਪਾਂ ਦੇਖੇ ਕਿ ਬਹੁਤ ਜ਼ਬਰਦਸਤ ਤੇ ਬੜੇ ਸ਼ਾਨਦਾਰ ਜਿਹੜੇ ਪੌਦੇ ਆਪ ਜੀ ਨੇ ਨਜ਼ਰਾਂ ਦੇ ਹੋਣਗੇ ਵੀਡੀਓ ਬਣਾਉਣ ਦੇ ਮਕਸਦ ਇਹ ਹੁੰਦੇ ਆ ਕਿ ਆਪਾਂ ਵੀ ਕੁਝ ਸਿੱਖੀਏ ਜਿੰਦਗੀ ਦੇ ਅੰਦਰ ਫਾਲਤੂ ਗੱਲਾਂ ਕਰਨ ਦੀ ਬਜਾਏ ਕੁਝ ਕਰਕੇ ਦਿਖਾਈਏ ਕਿਉਂਕਿ ਕੁਝ ਕਰਾਂਗੇ ਉਹਦਾ ਰਿਜ਼ਲਟ ਵਧੀਆ ਆਵੇਗਾ ਬੇਲੜ ਲੋਕਾਂ ਦਾ ਕੰਮ ਹੁੰਦਾ ਗੱਲਾਂ ਕਰਨੀਆਂ ਜੋ ਕੁਲ ਖਰਾਬਾ ਕੰਮ ਹੁੰਦਾ ਗੱਲਾਂ ਕਰਨੀਆਂ ਉਹਨਾਂ ਤੋਂ ਆਪ ਵੀ ਬਚਣਾ ਚਾਹੀਦਾ ਆਪਣੇ ਬੱਚਿਆਂ ਨੂੰ ਵੀ ਬਚਾਉਣਾ ਚਾਹੀਦਾ ਜ਼ਿੰਦਗੀ ਦੇ ਅੰਦਰ ਜੇ ਮੌਕਾ ਮਿਲਿਆ ਤੇ ਜ਼ਰੂਰ ਕੁਛ ਕਰਕੇ ਦਿਖਾਓ ਕਿਉਂਕਿ ਧਾਨੇ ਪੰਚਾਇਤਾਂ ਕਿਸੇ ਵੀ ਪਿੰਡ ਦੀਆਂ ਹੋਣ ਜਾਂ ਸੁਸਾਇਟੀਆਂ ਜਿਹੜੀਆਂ ਲੱਗੀਆਂ ਆ ਉਹ ਕਿਸੇ ਵੀ ਪਿੰਡ ਦੀਆਂ ਹੋਣ ਜਿਹੜੀਆਂ ਇਹਨਾਂ ਬੋਟਿਆਂ ਨੂੰ ਲਗਾਉਣ ਦੇ ਲਈ ਪੱਟੇ ਪਰਾਲੇ ਕਰਦੀਆਂ ਹਨ ਉਹਨਾਂ ਤੇ ਲਈ ਬਹੁਤ ਵਧੀਆ ਪ੍ਰਾਲੇ ਜਿਹੜੇ ਹੈਗੇ ਆ ਕੋ ਕੀਤੇ ਜਾਂਦੇ ਨੇ ਬਸ ਜ਼ਰੂਰੀ ਹੈਗਾ ਵਾ ਕਿ ਜੇ ਉਸ ਸਮੇਂ ਸਮੇਂ ਤੇ ਬੂਟੇ ਲਾਉਣ ਦਾ ਕੰਮ ਕਰਦੇ ਨੇ ਉਹ ਧਨਤਾ ਦੇ ਯੋਗ ਨੇ ਕਿਉਂਕਿ ਬੂਟਿਆਂ ਨੇ ਹੀ ਆਕਸੀਜਨ ਪ੍ਰਦਾਨ ਕਰਦੇ ਨੇ ਤੇ ਪਿੱਪਲ ਦੀ ਪੂਜਾ ਵੀ ਇਸ ਕਰਕੇ ਕੀਤੀ ਜਾਂਦੀ ਹੈ ਕਿਉਂਕਿ ਉਹ 24 ਘੰਟੇ ਆਕਸੀਜਨ ਜਿਹੜੀ ਹੈਗੀ ਆ ਉਹ ਮਨੁੱਖ ਨੂੰ ਦਿੰਦਾ ਹੈਗਾ ਤੇ ਕੁਝ ਐਸੇ ਦਰਖਤ ਆ ਜਿਹੜੇ ਰਾਤ ਦੇ ਸਮੇਂ ਕਾਰਬਨ ਡਾਈਆਕਸਾਈਡ ਛੱਡਦੇ ਨੇ ਤੇ ਸਮੇਂ ਦੇ ਦੌਰਾਨ ਆਕਸੀਜਨ ਦੀ ਸਹੀ ਮਹੱਤਤਾ ਦਾ ਵੀ ਉਦੋਂ ਪਤਾ ਲੱਗਿਆ ਜਦੋਂ ਕਰੋਨਾ ਵਧ ਗਿਆ ਸੀ ਕਾ ਜਦੋਂ ਕੋਵੈਡ ਵਧ ਗਿਆ ਸੀ ਆ ਕਰੋਨਾ ਦੇ ਦੌਰਾਨ ਬਹੁਤ ਮੌਤਾਂ ਨੌਜਵਾਨਾਂ ਦੀਆਂ ਬਜ਼ੁਰਗਾਂ ਦੀਆਂ ਹੋਈਆਂ ਕਿਉਂਕਿ ਆਕਸੀਜਨ ਹੀ ਸਰੀਰ ਦੇ ਵਾਸਤੇ ਬਹੁਤ ਜ਼ਰੂਰੀ ਹੈ ਇਸ ਕਰਕੇ ਸਾਡੇ ਫਰਜ਼ ਵੀ ਬਣਦੇ ਨੇ ਕਿ ਬਾਤ ਤੋਂ ਬਾਦ ਬਹੁਤਿਆਂ ਨੂੰ ਲਗਾਈਏ ਬਾਤ ਤੋਂ ਬਾਦ ਇਹਨਾਂ ਬੂਟਿਆਂ ਨੂੰ ਲਗਾਈਏ ਤਾਂ ਜੋ ਕਿ ਮਨੁੱਖ ਦੇ ਰਹਿਣ ਦੇ ਵਾਸਤੇ ਇਹ ਧਰਤੀ ਜਿਹੜੀ ਹੈ ਉਹ ਅਨੁਕੂਲ ਹੋ ਸਕੇ ਮਨੁੱਖ ਦੇ ਜੀਵਨ ਨੂੰ ਬਸਰ ਕਰਨ ਦੇ ਵਾਸਤੇ ਇਹਨਾਂ ਦਰਖਤਾਂ ਦਾ ਇਹਨਾਂ ਪੌਦਿਆਂ ਦਾ ਹੋਣਾ অতি ਜ਼ਰੂਰੀ ਹੈ ਆਪ ਜੀ ਨੂੰ ਤਸਵੀਰਾਂ ਦਿਖਾਉਂਦੇ ਆ ਕਿ ਪਿੰਡ ਜੱਗੋਵਾਲ ਦੀ ಗ್ರಾಮ ਪੰਚਾਇਤ ਦੇ ਵੱਲੋਂ ਭਟਿਆਂ ਪਰਾਲਿਆਂ ਦੇ ਸਦਕਾ ਇਹ ਪੌਦੇ ਲਗਾਏ ਗਏ ਸਨ ਇਹਨਾਂ ਪੌਦਿਆਂ ਨੇ ਅੱਜ ਬਹੁਤ ਵੱਡਾ ਦਰਖਤਾਂ ਦਾ ਰੂਪ ਧਾਰਨ ਕੀਤਾ ਬਹੁਤ ਸੁੰਦਰ ਜਿਹੜਾ ਹੈਗਾ ਆ ਉਹ ਆਪ ਜੀ ਨੂੰ ਵੇਖਣ ਦੇ ਲਈ ਇਹ ਰਸਤਾ ਜਿਹੜਾ ਹੈਗਾ ਨਜ਼ਰ ਆਂਦਾ ਹੋਵੇਗਾ ਕਿਉਂਕਿ ਜਿੱਥੇ-ਜਿੱਥੇ ਦਰਖਤ ਲੱਗੇ ਆ ਉੱਥੇ ਗਰਮੀ ਅਸਲ ਦੇ ਵਿੱਚ ਘਟ ਹੀ ਜਾਂਦੀ ਹੈ ਜਿੱਥੇ ਗਰਮੀ ਘਟ ਜਾਂਦੀ ਹੈ ਉਹਨਾਂ ਜਗ੍ਹਾ ਦਾ ਅਲੱਗ ਹੀ ਤਰ੍ਹਾਂ ਦਾ ਆਨੰਦ ਮਹਿਸੂਸ ਹੁੰਦਾ ਕੋਈ ਰਾਹੀਰ ਸਾਥੀ ਹੈ ਉਹ ਇਸ ਜਗ੍ਹਾ ਦੇ ਉੱਪਰ ਥੋੜੇ ਸਮੇਂ ਬਾਅਦ ਸੇ ਰੁਕ ਸਕਦਾ ਆ ਵਿਸ਼ਰਾਮ ਕਰ ਸਕਦਾ ਆ ਜੇ ਪੌਦੇ ਨਾ ਹੋ ਜੇ ਸਭ ਤੋਂ ਜ਼ਿਆਦਾ ਗਰਮੀ ਹੋਵੇ ਇਨਸਾਨ ਦੀ ਜਿਹੜੀ ਜ਼ਿੰਦਗੀ ਹੈਗੀ ਆ ਉਹ ਕੱਟਣੀ ਮੁਸ਼ਕਲ ਹੋ ਜਾਂਦੀ ਏ ਸੰਨ 2024 ਦੇ ਵਿੱਚ ਦੇਖਿਆ ਗਰਮੀ ਨੇ ਲੋਕਾਂ ਦੀ ਬਸ ਕਰਾ ਦਿੱਤੀ ਇਹ ਵੀ ਮੰਨਣਾ ਕਿ ਪਿੰਡਾਂ 'ਚ ਸ਼ਹਿਰਾਂ ਦੇ ਵਿੱਚ ਸਭ ਤੋਂ ਜ਼ਿਆਦਾ ਏਸੀ ਲੱਗੇ ਆ ਪੱਖਿਆਂ ਦੇ ਕੋਲੋਂ ਵੀ ਉਹ ਠੰਡਕ ਨਹੀਂ ਦੇ ਪਾ ਹੋਈ ਕੋਲਰਾਂ ਦੇ ਕੋਲੋਂ ਵੀ ਉਹ ਠੰਡਕ ਨਹੀਂ ਦੇ ਪਾ ਹੋ ਰਹੀ ਉਹਦੀ ਜਗ੍ਹਾ ਹੁਣ ਕੋਲਡਰਾਂ ਦੀ ਜਗ੍ਹਾ ਏਸੀ ਨੇ ਲੈ ਲਈ ਹੈ ਉਹਦਾ ਮੇਨ ਕਾਰਨ ਇਹੀ ਹੈ ਕਿ ਕਿਤੇ ਨਾ ਕਿਤੇ ਜਦੋਂ ਦਰਖਤਾਂ ਨੂੰ ਵੱਢ ਦਿੱਤਾ ਜਾਂਦਾ ਦਰਖਤਾਂ ਨੂੰ ਸਾਰ ਦਿੱਤਾ ਜਾਂਦਾ ਦਰਖਤਾਂ ਨੂੰ ਪੁੱਟ ਦਿੱਤਾ ਜਾਂਦਾ ਉਦੋਂ ਫੇਰ ਕੁਦਰਤ ਵੀ ਆਪਣਾ ਇੱਕ ਰੋਲ ਅਦਾ ਕਰਦੀ ਹੈ ਕਿ ਜਿਹੜੇ ਮਨੁੱਖ ਬਨਸਪਤੀ ਦੇ ਨਾਲ ਛੇੜਛਾੜ ਕਰਦੇ ਨੇ ਦਰਖਤਾਂ ਦੇ ਨਾਲ ਛੇੜਛਾੜ ਕਰਦੇ ਨੇ ਉਹਨਾਂ ਨੂੰ ਫਿਰ ਇੱਕ ਦਿਨ ਜ਼ਰੂਰ ਪਛਤਾਣਾ ਵੀ ਪੈਂਦਾ ਹੈਗਾ ਕਿਉਂਕਿ ਜ਼ਿੰਦਗੀ ਦੇ ਅੰਦਰ ਕੁਝ ਸਿਸਟਮੇ ਇਦਾਂ ਦੇ ਬਣੇ ਹੋਏ ਆ ਕਿ ਜਿਹੜਾ ਮਨੁੱਖ ਹੈਗਾ ਉਹਦੇ ਹੰਤਮ ਕਿਰਿਆ ਕਰਮ ਦੇ ਵਾਸਤੇ ਵੀ ਅਗਨੀ ਭੇਟਾ ਦਿੱਤੀ ਜਾਂਦੀ ਹੈਗੀ ਐ ਉਸ ਸਮੇਂ ਦੇ ਦੌਰਾਨ ਵੀ 7 ਕੁ ਕਵਾਂਟਲ 8 ਕੁ ਕਵਾਂਟਲ ਦੇ ਕਰੀਬ ਬਾਲਣ ਲੱਗਦਾ ਹੈਗਾ ਭਾਵੇਂ ਕਿ ਫਿਰ ਵੀ ਇੱਕ ਬੰਦਾ ਜਾਂਦੇ ਜਾਂਦੇ ਵੀ ਇੱਕ درخت ਨੂੰ ਜ਼ਰੂਰ ਲੈ ਜਾਂਦਾ ਹੈਗਾ ਪਿੰਡ ਦੀਆਂ ਪੰਚਾਇਤਾਂ ਨੇ ਬਹੁਤ ਵੱਡੇ ਕੰਮ ਕਰਕੇ ਦਿਖਾਈ ਹੈਗੇ ਆ ਬਹੁਤ ਹੀ ਸ਼ਾਨਦਾਰ ਉਪਰ ਜਿਹੜਾ ਆ ਪਿੰਡ ਜੱਗੋਵਾਲ ਦੇ ਔਰ ਦੇ ਨਜ਼ਦੀਕ ਆਪ ਜੀ ਨੇ ਨਜ਼ਰ ਆਂਦਾ ਹੋਵੇਗਾ ਪਿੰਡ ਦੇ ਸਰਪੰਚ ਬੀਬਾ ਜਸਵਿੰਦਰ ਕੌਰ ਜੀ ਤੇ ਉਹਨਾਂ ਦੀ ਟੀਮ ਨੇ ਬਹੁਤ ਵੱਡੇ ਅਪਰਾਲੇ ਕਰਕੇ ਦਿਖਾਈ ਕਿ ਉਹਨਾਂ ਦਾ ਪਰਾਲਿਆਂ ਦਾ ਸਦਕਾ ਬਹੁਤ ਵੱਡੇ ਰਿਜ਼ਲਟ ਜਿਹੜੇ ਹੈਗੇ ਆ ਉਹ ਨਜ਼ਰ ਆਈ ਹੈ ਤੇ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈਗਾ ਕਿ ਕਿ ਜ਼ਿੰਦਗੀ ਦੇ ਅੰਦਰ ਆਪਣੀ ਲਾਈਫ ਦੇ ਅੰਦਰ ਇੱਕ ਪ੍ਰਣ ਕਰੀਏ ਕਿ ਕਿਸੇ ਨੇ ਵੀ ਬੂਟਿਆਂ ਦੇ ਨਾਲ ਪੌਦਿਆਂ ਦੇ ਨਾਲ ਸ਼ੇਡ ਛੜ ਨਹੀਂ ਕਰਨੀ ਕਿਉਂਕਿ ਪੌਦੇ ਲਾਈਫ ਦੇ ਅੰਦਰ ਪੌਦੇ ਜ਼ਿੰਦਗੀ ਦੇ ਅੰਦਰ ਬਹੁਤ ਜ਼ਰੂਰੀ ਨੇ ਤਾਂ ਸਾਰਿਆਂ ਨੂੰ ਹੀ ਇਹਹੀ ਬੇਨਤੀ ਹੈਗੀ ਹੈ ਕਿ ਪੌਦਿਆਂ ਨੂੰ ਪਿਆਰ ਕਰੋ ਪੌਦਿਆਂ ਨੂੰ ਨਾ ਪਟੋ ਇਹਨਾਂ ਦਰਖਤਾਂ ਨੂੰ ਬਚਾਈਏ ਤਾਂ ਜੋ ਕਿ ਜਿਹੜਾ ਵਾਤਾਵਰਣ ਹੈਗਾ ਜਿਹੜੀ ਸ੍ਰਸ਼ਟੀ ਹੈਗੀ ਹੈ ਇਨਾ ਸ਼ੇਡਸ ਨਾ ਕਰੀਏ ਏਸੀ ਪਿੰਡ ਜੱਗੋਬਾਲ ਦੀਆਂ ਤਸਵੀਰਾਂ ਕਿ ਕੁਝ ਉਹ ਪੌਦੇ ਦਿਖਾਈ ਜਿਹੜੇ ਪੁਰਾਣੇ ਸੀਗੇ ਕੁਝ ਉਹ ਪੌਦੇ ਜਿਹੜੇ ਨਵੇਂ ਲਗਾਏ ਗਏ ਆ ਆਸ ਹੈ ਕਿ ਬਰਸਾਤ ਦੇ ਦੌਰਾਨ ਇਹ ਸਾਰੇ ਪੌਦੇ ਜਿਹੜੇ ਹੈਗੇ ਆ ਉਹ ਅੱਛਾ ਰਿਜ਼ਲਟ ਲੈ ਕੇ ਆਉਣਗੇ ਵਧੀਆ ਰਿਜ਼ਲਟ ਲੈ ਕੇ ਆਣਗੇ ਤੋਂ ਇਹ ਵੀਡੀਓ ਦੇ ਜ਼ਰੀਏ ਜ਼ਿਮੀਂਦਾਰ ਭਾਈਆਂ ਦਾ ਵੀ ਫਰਜ਼ ਬਣਦਾ ਕਿ ਚੇਤਨ ਨੂੰ ਅੱਗ ਲਾਉਣੀ ਬੰਦ ਕਰੀਏ ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਵੀਡੀਓ ਚੜ੍ਹਦੀਆਂ ਆ ਇਹਨਾਂ ਦਰਖਤਾਂ ਨੂੰ ਲੋਹਿਆਂ ਦੀਆਂ ਦਰਖਤਾਂ ਨੂੰ ਸਾੜਨੀਆਂ ਫਿਰ ਕਾਫੀ ਤਰ੍ਹਾਂ ਦੇ ਇਤਰਾਜ਼ ਉੱਠਦੇ ਨੇ ਧੰਨਵਾਦ ਸ਼ੁਕਰੀਆ